ਅਭਿਆਸ ਕਰਨ ਦੇ ਨਾਲ ਮਨੁੱਖ ਕੋਈ ਵੀ ਪ੍ਰਾਪਤੀ ਕਰ ਸਕਦਾ, ਜਿਹਦੀ ਐਗਜ਼ਾਮਪਲ ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਮੈਂ ਜਿਹੜੀ ਸਾਂਝੀ ਕਰਨਾ ਚਾਹੁੰਦਾ ਡਾਕਟਰ ਸਾਹਿਬ, ਵੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ, ਲਗਭਗ ਇਕਾਹਠ ਸਾਲ ਉਮਰ ਸੀ ਗੁਰੂ ਅਮਰਦਾਸ ਜੀ ਦੀ, ਤੇ ਜਦੋਂ ਉਹਨਾਂ ਨੇ ਬੀਬੀ ਅਮਰੋ ਜੀ ਤੋਂ ਬਾਣੀ ਸੁਣੀ ਗੁਰੂ ਨਾਨਕ ਸਾਹਿਬ ਦੀ, ਤੇ ਉਹਨਾਂ ਨੇ ਆਪਣਾ ਮਨ ਬਣਾਇਆ ਵੀ ਗੁਰੂ ਅੰਗਦ ਦੇਵ ਜੀ ਮਹਾਰਾਜ ਕੋਲੇ ਜਾਣਾ।
ਹਾਂਜੀ, ਜੈ ਜੈ।
ਤੇ ਉਹ ਬਾਣੀ ਤੋਂ ਪ੍ਰਭਾਵਿਤ ਹੋਣ ਤੋਂ ਬਾਅਦ ਇਕਾਹਠ ਸਾਲ ਦੀ ਉਮਰ 'ਚ ਗੁਰੂ ਅੰਗਦ ਦੇਵ ਜੀ ਕੋਲੇ ਗਏ। ਹਾਲਾਂਕਿ ਜਿਹੜਾ ਰਿਸ਼ਤਾ ਸੀਗਾ ਬੀਬੀ ਅਮਰੋ ਜੀ ਜਿਹੜੇ ਸੀਗੇ, ਉਹਨਾਂ ਦੀ ਭਤੀਜ ਨੂੰਹ ਸੀ ਗੁਰੂ ਅਮਰਦਾਸ ਜੀ ਦੀ।
ਹਾਂਜੀ,
ਤੇ ਜਦੋਂ ਉੱਥੇ ਗਏ ਤੇ ਗੁਰੂ ਅੰਗਦ ਦੇਵ ਜੀ ਨੂੰ ਬੇਨਤੀ ਕੀਤੀ ਵੀ ਮੈਂ ਇੱਥੇ ਸੇਵਾ ਕਰਨੀ ਚਾਹੁੰਦਾ ਹਾਂ, ਤੇ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਨੂੰ ਗਾਗਰ ਦੀ ਸੇਵਾ ਦਿੱਤੀ।
ਬਿਲਕੁਲ। ਹਾਂਜੀ,
ਇਕਾਹਠ ਸਾਲ ਦੀ ਉਮਰ 'ਚ ਗਾਗਰ ਦੀ ਸੇਵਾ ਸ਼ੁਰੂ ਕੀਤੀ, ਲਗਾਤਾਰ ਬਾਰਾਂ ਸਾਲ ਅਭਿਆਸ, ਪ੍ਰੈਕਟਿਸ, ਉਹ ਸੇਵਾ ਕੀਤੀ ਹੈ ਨਾ।
ਬਾਰਾਂ ਸਾਲ,
ਤੇ ਜਦੋਂ ਉਹ ਸੇਵਾ ਕੀਤੀ, ਅਭਿਆਸ ਕੀਤਾ, ਤੇ ਇੱਕ ਸਧਾਰਨ ਸੇਵਾਦਾਰ ਤੋਂ ਗੁਰੂ ਤੱਕ ਪਹੁੰਚੇ।
ਕਿਆ ਬਾਤ।
ਤਿਹੱਤਰ ਸਾਲ ਦੀ ਉਮਰ ਦੇ ਵਿੱਚ ਗੁਰੂ ਸਾਹਿਬ ਨੇ ਗੁਰਗੱਦੀ ਲਈ ਤੇ ਪਚਾਨਵੇਂ ਸਾਲ ਦੀ ਉਮਰ 'ਚ ਗੁਰੂ ਅਮਰਦਾਸ ਜੀ ਜੋਤੀ ਜੋਤ ਸਮਾਏ।
ਜੋਤੀ,
ਤੇ ਜਦੋਂ ਗਾਗਰ ਦੀ ਸੇਵਾ ਕਰਦੇ ਸੀਗੇ, ਉਦੋਂ ਇਹ ਨਹੀਂ ਸੀ, ਕਿਉਂਕਿ ਉਦੋਂ ਦਾ ਸਮਾਂ ਤੇ ਹੁਣ ਦੇ ਸਮੇਂ ਦਾ ਬਹੁਤ ਫਰਕ ਆ।
ਬਹੁਤ ਫਰਕ ਹੈ ਜੀ।
ਅੰਮ੍ਰਿਤ ਵੇਲੇ ਉੱਠ ਕੇ ਉਹ ਗਾਗਰ ਲੈ ਕੇ ਪਾਣੀ ਭਰਨ ਜਾਇਆ ਕਰਦੇ ਸੀ, ਤੇ ਜਦੋਂ ਉਸ ਨਗਰ ਦੇ ਵਿੱਚ ਦੀ ਲੰਘਦੇ ਸੀ, ਇੱਕ ਵਾਰ ਦੀ ਇਤਿਹਾਸਕ ਘਟਨਾ ਕਿ ਵੀ ਜਲਾਹੇ ਨਾ ਖੱਡੀਆਂ ਬੁਣਦੇ ਸੀ ਤੇ ਗਲੀਆਂ ਦੇ ਵਿੱਚ ਉਹ ਆਪਦਾ ਅੱਡਾ ਲਾਇਆ ਹੁੰਦਾ ਸੀ।
ਬਿਲਕੁਲ। ਹੂੰ।
ਗੁਰੂ ਅਮਰਦਾਸ ਜੀ ਜਾ ਰਹੇ ਆ ਤੇ ਉਹ ਉਹਦੇ ਤਾਣੇ ਦੇ ਵਿੱਚ ਅੜਕ ਕੇ ਡਿੱਗ ਪਏ ਤੇ ਉਹਨਾਂ ਦੀ ਗਾਗਰ ਡਿੱਗ ਪਈ, ਤੇ ਗਾਗਰ ਨੇ ਖੜਕਾ ਕੀਤਾ, ਤੇ ਟਿਕੀ ਰਾਤ ਸੀ, ਅੰਮ੍ਰਿਤ ਵੇਲਾ ਸੀ, ਤੇ ਉਹ ਜਲਾਹਾ ਤੇ ਉਹਨਾਂ ਦੀ ਜਿਹੜੀ ਧਰਮ ਸੁਪਤਨੀ ਉਹ ਆਪਸ 'ਚ ਗੱਲ ਕਰਦੇ ਵੀ ਇਹ ਖੜਕਾ ਕਾਹਦਾ ਹੋਇਆ।
ਹਾਂਜੀ, ਬਿਲਕੁਲ। ਹਾਂ, ਖੜਕਾ
ਤੇ ਗੁਰੂ ਅਮਰਦਾਸ ਜੀ ਨੂੰ ਉਹ ਸੰਬੋਧਨ ਕਰਕੇ ਕਹਿੰਦੇ ਵੀ ਅਮਰੂ ਹੋਣਾ ਨਥਾਵਾਂ, ਉਹ ਚੱਲਿਆ ਹੋਣਾ, ਹਨਾ।
ਨਥਾਵਾਂ।
ਵੀ ਮੇਰਾ ਜਿਹੜਾ ਦੱਸਣ ਦਾ ਮਤਲਬ ਜਿਹੜਾ ਅਭਿਆਸ ਆ, ਜਿਹੜੀ ਪ੍ਰੈਕਟਿਸ ਆ, ਉਹ ਤੁਹਾਨੂੰ ਸਧਾਰਨ ਮਨੁੱਖ ਤੋਂ ਗੁਰੂ ਤੱਕ ਲੈ ਜਾਂਦੀ ਹੈ।
ਬਿਲਕੁਲ।